ਮੈਂ ਗੁਰਪ੍ਰੀਤ ਸਿੰਘ, ਰਿਸ਼ਤੇਦਾਰ ਗਿਆਨੀ ਹਰਪ੍ਰੀਤ ਸਿੰਘ ਤਲਵੰਡੀ ਸਾਬੋ। ਮੈਂ ਆਪ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਖਹਿਰੇ ਵਕੀਲ ਨਾਲ ਰਾਏ ਕਰਕੇ ਮੇਰੀ ਡੀ ਜੀ ਪੀ ਸਾਹਿਬ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ। ਸੋ ਮੈਂ ਦੱਸਣਾ ਚਾਹੁੰਦਾ ਹਾਂ ਵੀ ਪਹਿਲਾਂ ਵੀ ਇਸੇ ਹਰਪ੍ਰੀਤ ਨੇ ਪੰਜ ਦਸੰਬਰ ਦੋ ਹਜ਼ਾਰ ਚੌਵੀ ਨੂੰ ਮੇਰੇ ਘਰੇ ਪੁਲਿਸ ਭੇਜ ਕੇ ਮੈਨੂੰ ਮਾਨਸਿਕ ਟੌਰਚਰ ਅਤੇ ਮਾਨਸਿਕ ਤਸੀਹੇ ਦਿੱਤੇ, ਜਿਹਦੇ ਕਰਕੇ ਮੈਂ ਆਪਣਾ ਦੁੱਖ ਜਿਹੜਾ ਦੱਬਿਆ ਹੋਇਆ ਸੀ, ਜੋ ਮੇਰੀ ਸੁਣਵਾਈ ਨਾ ਹੋਣ ਕਰਕੇ ਮੈਨੂੰ ਕੌੜਾ ਘੁੱਟ ਭਰ ਕੇ ਮੀਡੀਆ ਸਾਹਮਣੇ ਆਉਣਾ ਪਿਆ। ਹੁਣ ਇਹ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਡੀ ਜੀ ਪੀ ਤੋਂ ਮੇਰੀ ਸੁਰੱਖਿਆ ਦੀ ਮੰਗ ਕਰ ਰਿਹਾ ਹੈ। ਸੋ ਇਹ ਮੈਨੂੰ ਮਰਵਾ ਨਾ ਦੇਵੇ ਪੁਲਿਸ ਕਸਟਡੀ ਵਿੱਚ ਮੇਰੇ 'ਤੇ ਹੱਬ ਦੱਬ ਕਰਵਾ ਕੇ। ਸੋ ਮੈਂ ਬੇਨਤੀ ਕਰਦਾ ਹਾਂ ਵੀ ਅਗਰ ਜੇ ਮੈਨੂੰ ਕੁਛ ਹੋ ਜਾਂਦਾ ਹੈ ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜ਼ਿੰਮੇਵਾਰ ਹੋਵੇਗਾ, ਕਿਉਂਕਿ ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਮੇਰੇ ਕੋਈ ਖਿਲਾਫ ਨਹੀਂ ਹੈ। ਸੋ ਬੇਨਤੀ ਕਰਦਾ ਹਾਂ, ਮੇਰੀ ਜਿਹੜੀ ਰੱਖਿਆ ਹੈ ਆਪ ਸਮਝਦਾਰੀ ਨਾਲ ਉੱਚ ਅਧਿਕਾਰੀਆਂ ਨੂੰ ਮੇਰੀ ਬੇਨਤੀ ਹੈ, ਮੇਰੀ ਰੱਖਿਆ ਕੀਤੀ ਜਾਵੇ। ਪਰ ਜਥੇਦਾਰ ਗਿਆਨੀ ਹਰਪ੍ਰੀਤ ਦੇ ਕਹਿਣ 'ਤੇ ਮੈਂ ਸੁਰੱਖਿਆ ਨਹੀਂ ਲਵਾਂਗਾ, ਕਿਉਂਕਿ ਇਸਨੇ ਮੈਨੂੰ ਪਤਾ ਹੈ ਮਰਵਾ ਦੇਣਾ ਹੈ। ਸੋ ਸੱਚ ਨੂੰ ਹਮੇਸ਼ਾ ਦਬਾਇਆ ਗਿਆ ਹੈ ਅਤੇ ਦਬਾਉਂਦਾ ਹੀ ਆਇਆ ਹੈ। ਆਪ ਸੰਗਤ ਭਲੀ ਭਾਂਤ ਜਾਣਦੇ ਹੋ। ਇੰਨੀ ਹਾਜ਼ਰੀ ਪ੍ਰਵਾਨ ਕਰਨੀ ਜੀ, ਮੈਂ ਇਹਦੀ ਦਿੱਤੀ ਸੁਰੱਖਿਆ ਨਹੀਂ ਲਵਾਂਗਾ। ਮੈਂ ਗੁਰਪ੍ਰੀਤ ਸਿੰਘ, ਰਿਸ਼ਤੇਦਾਰ ਗਿਆਨੀ ਹਰਪ੍ਰੀਤ ਸਿੰਘ ਤਲਵੰਡੀ ਸਾਬੋ। ਮੈਂ ਆਪ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਖਹਿਰੇ ਵਕੀਲ ਨਾਲ ਰਾਏ ਕਰਕੇ ਮੇਰੀ ਡੀ ਜੀ ਪੀ ਸਾਹਿਬ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ। ਸੋ ਮੈਂ ਦੱਸਣਾ ਚਾਹੁੰਦਾ ਹਾਂ ਵੀ ਪਹਿਲਾਂ ਵੀ ਇਸੇ ਹਰਪ੍ਰੀਤ ਨੇ ਪੰਜ ਦਸੰਬਰ ਦੋ ਹਜ਼ਾਰ ਚੌਵੀ ਨੂੰ ਮੇਰੇ ਘਰੇ ਪੁਲਿਸ ਭੇਜ ਕੇ ਮੈਨੂੰ ਮਾਨਸਿਕ ਟੌਰਚਰ ਅਤੇ ਮਾਨਸਿਕ ਤਸੀਹੇ ਦਿੱਤੇ, ਜਿਹਦੇ ਕਰਕੇ ਮੈਂ ਆਪਣਾ ਦੁੱਖ ਜਿਹੜਾ ਦੱਬਿਆ ਹੋਇਆ ਸੀ, ਜੋ ਮੇਰੀ ਸੁਣਵਾਈ ਨਾ ਹੋਣ ਕਰਕੇ ਮੈਨੂੰ ਕੌੜਾ ਘੁੱਟ ਭਰ ਕੇ ਮੀਡੀਆ ਸਾਹਮਣੇ ਆਉਣਾ ਪਿਆ। ਹੁਣ ਇਹ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਡੀ ਜੀ ਪੀ ਤੋਂ ਮੇਰੀ ਸੁਰੱਖਿਆ ਦੀ ਮੰਗ ਕਰ ਰਿਹਾ ਹੈ। ਸੋ ਇਹ ਮੈਨੂੰ ਮਰਵਾ ਨਾ ਦੇਵੇ ਪੁਲਿਸ ਕਸਟਡੀ ਵਿੱਚ ਮੇਰੇ 'ਤੇ ਹੱਬ ਦੱਬ ਕਰਵਾ ਕੇ। ਸੋ ਮੈਂ ਬੇਨਤੀ ਕਰਦਾ ਹਾਂ ਵੀ ਅਗਰ ਜੇ ਮੈਨੂੰ ਕੁਛ ਹੋ ਜਾਂਦਾ ਹੈ ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜ਼ਿੰਮੇਵਾਰ ਹੋਵੇਗਾ, ਕਿਉਂਕਿ ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਮੇਰੇ ਕੋਈ ਖਿਲਾਫ ਨਹੀਂ ਹੈ। ਸੋ ਬੇਨਤੀ ਕਰਦਾ ਹਾਂ, ਮੇਰੀ ਜਿਹੜੀ ਰੱਖਿਆ ਹੈ ਆਪ ਸਮਝਦਾਰੀ ਨਾਲ ਉੱਚ ਅਧਿਕਾਰੀਆਂ ਨੂੰ ਮੇਰੀ ਬੇਨਤੀ ਹੈ, ਮੇਰੀ ਰੱਖਿਆ ਕੀਤੀ ਜਾਵੇ। ਪਰ ਜਥੇਦਾਰ ਗਿਆਨੀ ਹਰਪ੍ਰੀਤ ਦੇ ਕਹਿਣ 'ਤੇ ਮੈਂ ਸੁਰੱਖਿਆ ਨਹੀਂ ਲਵਾਂਗਾ, ਕਿਉਂਕਿ ਇਸਨੇ ਮੈਨੂੰ ਪਤਾ ਹੈ ਮਰਵਾ ਦੇਣਾ ਹੈ।
ਸੋ ਸੱਚ ਨੂੰ ਹਮੇਸ਼ਾ ਦਬਾਇਆ ਗਿਆ ਹੈ ਅਤੇ ਦਬਾਉਂਦਾ ਹੀ ਆਇਆ ਹੈ। ਆਪ ਸੰਗਤ ਭਲੀ ਭਾਂਤ ਜਾਣਦੇ ਹੋ। ਇੰਨੀ ਹਾਜ਼ਰੀ ਪ੍ਰਵਾਨ ਕਰਨੀ ਜੀ, ਮੈਂ ਇਹਦੀ ਦਿੱਤੀ ਸੁਰੱਖਿਆ ਨਹੀਂ ਲਵਾਂਗਾ।